ਚੂਲਾ ਵੀ ਤੇ ਗੋਡੇ ਵੀ।
ਤੇ ਤੂੰ ਲਾ ਲਾ ਹਿਸਾਬ ਵੀ ਸਾਡੇ ਘਰੇ ਹੀ ਲਾ ਲਾ ਤੂੰ, ਸਾਡੇ ਘਰ ਦੇ ਇੱਕ ਮੈਂ ਪਵਾਏ ਆ। ਨਾ ਸਾਡੇ ਚਾਚੇ ਨੇ ਅਮਰ ਨੇ, ਨਾ ਗੁਰਦਿਆਲ ਨੇ, ਨਾ ਬਿਸ਼ਨ ਨੇ, ਨਾ ਬਾਪੂ ਨੇ, ਨਾ ਸਾਡੇ ਮਾਈ ਨੇ, ਨਾ ਕਿਸੇ ਨੇ ਨਹੀਂ ਪਵਾਏ, ਇੱਕ ਸਾਡਾ ਸੱਤ ਤੋਂ ਇਹ ਜੀ। ਅਸੀਂ ਤੇ ਹੋਰ ਸਾਡੇ ਭੂਰੇ ਹੋਣੀ ਹੈਗੇ ਹੀ ਆ, ਹੋਰ ਨਹੀਂ ਕਿਸੇ ਦੇ।
ਲੱਗ ਗਿਆ ਤੇਰਾ ਬਾਪੂ
ਪੂਰਾ ਆਹ ਬਾਪੂ ਨਹੀਂ ਸੀ ਨੱਪਦਾ, ਜਮਾਂ ਹੀ ਸੀ। ਤੇ ਕਹਿਣ ਦਾ ਭਾਵ ਉਹਦਾ ਸੱਟ ਖਾ ਲਈ ਤਾਂ ਡਿੱਗਿਆ ਮੋਟਰ। ਇਹਦਾ ਗੁਰਮੇਲ ਹੋਰ ਵੀ ਚੱਕਰ ਹੈ। ਜਿਹੜੇ ਪਹਿਲੇ ਲੋਕ ਸੀ ਨਾ, ਪਹਿਲੇ ਲੋਕ ਆਪ ਤੂੰ ਮੈਨੂੰ ਦੱਸ ਦੇ ਕੋਈ ਜਿਹੜੀਆਂ ਚੀਜ਼ਾਂ ਅੱਜ ਆਪਣੇ ਬਣਦੀਆਂ, ਘਰਾਂ 'ਚ ਵੀ ਬਣਦੀਆਂ ਜਿਹੜੀਆਂ ਤੇ ਜਾਂ ਜਿਹੜੀਆਂ ਹੱਟੀਆਂ ਤੇ ਬਣਦੀਆਂ, ਉਹ ਬਜ਼ੁਰਗ ਖਾਂਦੇ ਸੀ? ਤੇ ਨਾਲ ਨਾ ਇੰਨਾ ਸੀਗਾ ਅੱਡੇ ਤੇ ਕੋਈ ਆਪਣੇ ਵੀ ਬਰਗਰ ਲਾਉਂਦੇ ਜਾਂ ਫਲਾਨਾ, ਕੱਲੀ ਮਿਲਖੀ ਦੀ ਦੁਕਾਨ ਜਾਂ ਸਾਡੇ ਆਪਣੇ ਉਮੀ ਦੀ ਹੁੰਦੀ ਸੀ ਇੱਧਰ, ਤੇ ਬਸਾਂ ਜਾਂ ਮਿਲਖੀ ਇੱਧਰ ਆਹੀ ਦੁਕਾਨਾਂ ਹੁੰਦੀਆਂ ਸੀ। ਆਹ ਹੁਣ ਦੁਕਾਨਾਂ ਕਿੰਨੀਆਂ ਪੈ ਗਈਆਂ।
ਮਿੱਠੀਆਂ ਪਕੌੜੀਆਂ ਕੱਲੀਆਂ ਖਾਂਦੇ।
ਕੱਲੀਆਂ ਨੂਣ ਵਾਲੀਆਂ ਜਾਂ ਮਿੱਠੀਆਂ ਖਾ ਲੈਣੀਆਂ।
ਜਾਂ ਰਿਉੜੀਆਂ।
ਤੇ ਵਿਆਹ ਦੇ ਵਿੱਚ ਵੀ ਆਪਣੇ ਆਮ ਆਪਾਂ ਪਕੌੜੀਆਂ ਮਿੱਠੀਆਂ ਨੂਣ ਵਾਲੀਆਂ ਲਾਉਣੀਆਂ ਜਾਂ ਲੱਡੂ ਤੇ ਜਾਂ ਜਲੇਬੀ, ਇਹ ਤੋਂ ਬਿਨਾਂ ਹੋਰ ਕੁਝ ਨਹੀਂ ਸੀ ਬਣਾਉਂਦੇ।
ਆਹ ਮਖਾਣੇ ਜਿਹੇ ਹੁੰਦੇ ਸੀਗੇ, ਬਸ ਇਹ ਜਿਹਾ ਸਮਾਨ ਹੀ ਹੁੰਦਾ ਸੀਗਾ। ਲੱਡੂ ਪੈਂਡੇ ਪੈਂਡੇ ਹੁੰਦੇ ਸੀਗੇ।
ਚਾਚੀ ਕਹਿੰਦੀ ਨਾ, ਚਾਚੀ ਇਹਨਾਂ ਦੀ ਚਰਨਜੀਤ ਉਹਨਾਂ ਦੀ ਮੰਮੀ, ਉਹ ਮੈਂ ਗਿਆ ਉਹਨਾਂ ਦੇ ਘਰੇ ਇੱਕ ਦਿਨ, ਉਹ ਬੈਠੀ। ਮੈਂ ਕਿਹਾ ਵੀ ਚਾਚੀ ਵੀ ਤੁਸੀਂ ਆਪਦੇ ਜਦੋਂ ਟਾਈਮ, ਚੱਲ ਤੂੰ ਵਿਆਹੀ ਲਾ ਲਾ ਵੀ ਜਦੋਂ ਤੂੰ ਇੱਥੇ ਆਈ ਐ, ਵੀ ਤੇਰਾ ਵਿਆਹ ਕਿਹੋ ਜਿਹਾ ਹੋਇਆ, ਤੇਰਾ ਵਿਆਹ ਕਿਹੋ ਜਿਹਾ ਹੋਇਆ? ਉਹ ਕਹਿੰਦੀ ਜੀਤ ਵੀ ਘੱਟੋ ਘੱਟ ਜਿਹੜੇ ਆਪਣੇ ਨੇੜੇ ਨੇੜੇ ਦੇ ਤੁਹਾਡੇ, ਕਹਿੰਦਾ ਸਾਡੇ ਵਾਲੇ ਬਜ਼ੁਰਗ ਵੀ ਦੱਸਦੇ ਸੀ, ਤੁਹਾਡੇ ਘਰ ਸਾਡੇ ਨੇੜੇ ਸੀ ਨਾ, ਕਹਿੰਦੀ ਆਪਣੇ ਸਾਰੇ ਜਿੰਨੇ ਬਜ਼ੁਰਗ ਸੀ ਤੇ ਸਾਰੇ ਬਰਾਤ ਗਏ ਸੀ ਇਹ, ਤੇ ਰਥ ਤੇ ਮੈਂ ਆਈ ਆਂ। ਤੇ ਕੱਲੀਆਂ ਜੇ ਬਰਾਤ ਗਈ, ਦੋ ਰਾਤਾਂ ਬਰਾਤ ਰਹੀ ਕਹਿੰਦੀ ਸਾਡੇ ਵੇਲੇ। ਤੇ ਬਲਦਾਂ ਤੇ ਮਤਲਬ ਰਥ ਹੁੰਦਾ ਸੀ, ਬਲਦ ਹੁੰਦੇ ਸੀ, ਬਲਦਾਂ ਨੂੰ ਸਾਡੇ ਪਰਿਵਾਰ ਨੇ ਦਾਣਾ ਪਾਉਣਾ, ਬੰਦਾ ਰੱਖਿਆ ਹੁੰਦਾ ਜਿਹੜਾ, ਤੇ ਉਹਨੇ ਸਾਰਾ ਕੁਛ ਕਰਨਾ, ਚੁੱਲ੍ਹ ਚੱਲ ਬੜੇ ਵਧੀਆ ਦਿੱਤੇ ਹੁੰਦੇ ਸੀ। ਤੇ ਲੱਡੂ ਤੇ ਜਲੇਬੀ ਜਾਂ ਮਾਂਹ ਛੋਲਿਆਂ ਦੀ ਦਾਲ ਤੇ ਜਾਂ ਆਲੂਆਂ ਦੀ ਦਾਲ ਤੇ ਪਕੌੜਿਆਂ ਦੀ ਦਾਲ। ਤੇ ਜੇ ਘਰੇ ਬਸ ਲੱਡੂ ਤੇ ਜਲੇਬੀ ਖਾਣੀ, ਵੱਡੇ ਕਾਸੀ ਦੇ ਥਾਲ ਹੁੰਦੇ ਸੀ, ਵੱਡਾ ਸਾਰਾ, ਵੱਡੇ ਹੀ ਗਲਾਸ ਹੁੰਦੇ ਸੀ।
ਹਾਂ,
ਤੇ ਨਾਲ ਉਹ ਐਡੇ ਐਡੀਆਂ ਕੌਲੀਆਂ ਜਿਹੀਆਂ ਹੁੰਦੀਆਂ ਸੀ ਭਰਤੀਆਂ ਛੰਨੇ ਜਿਹੇ, ਉਹਨਾਂ ਦੇ ਵਿੱਚ ਦਾਲ ਪਾ ਦੇਣੀ, ਤਿੰਨ ਤਿੰਨ ਚਾਰ ਚਾਰ ਐਂ ਇਕੱਠੇ ਹੋ ਕੇ ਗੋਲ ਗੋਲ ਦਾਇਰੇ 'ਚ ਬਹਿ ਜਾਂਦੇ ਸੀ।
ਹਾਂ, ਹਾਂ।
ਤੇ ਪਰਾਤ ਵਾਲੇ ਨੇ ਪਰਾਤ 'ਚ ਲੱਡੂ ਪਾ ਕੇ ਵਰਤਾਉਂਦੇ ਹੁੰਦੇ ਸੀ ਤੇ ਕਹਿੰਦੀ ਐਂ ਸੁੱਟ ਦੇਣੇ ਅੱਠ ਅੱਠ 10 10 ਕਰਕੇ, ਤੇ ਬਰਾਤ ਨੇ ਖਾਈ ਜਾਣੇ ਕਰਾ ਕੇ ਤੇ ਰੋਟੀ ਚੁੱਪ ਕਰਕੇ। ਉਦੋਂ ਸ਼ਰਾਬ ਵੀ ਨਹੀਂ ਸੀ ਇੰਨੀ ਚੱਲਦੀ।
ਨਹੀਂ, ਨਹੀਂ।
ਉਹ ਕਹਿੰਦੀ ਨਾ ਕਿਸੇ ਨੇ ਰੌਲਾ ਪਾਇਆ, ਨਾ ਕੋਈ ਉੱਚੀ ਬੋਲਿਆ, ਨਾ ਕਿਸੇ ਨੇ ਲਲਕਾਰਾ ਮਾਰਿਆ, ਰੋਟੀ ਖਾਧੀ ਚੁੱਪ ਕਰਕੇ। ਚਾਰ ਬੰਦੇ ਗਏ ਲੈਣ ਬਰਾਤ ਨੂੰ, ਆਏ, ਕਹਿੰਦੀ ਆ ਕੇ ਰੋਟੀ ਖਾ ਕੇ ਮੁੜ ਗਏ ਧਰਮਸ਼ਾਲਾ 'ਚ। ਹੈਂ। ਤੇ ਉਦੋਂ ਸਪੀਕਰ ਕਹਿੰਦੀ ਮੇਰੇ ਵਿਆਹ ਵੇਲੇ ਲੱਗਿਆ। ਇਹ ਵੀ ਮੈਂ ਪੁੱਛਿਆ, ਮੈਂ ਸ਼ਾਇਦ ਉਦੋਂ ਮਗਰੋਂ ਨਾ ਲੱਗੇ ਹੋਣ। ਕਹਿੰਦੀ ਨਹੀਂ, ਉਦੋਂ ਲੱਗੇ ਸੀ, ਲੱਗਦੇ ਸੀਗੇ।
ਹਾਂ।
ਮੈਂ ਕਿਹਾ ਠੀਕ ਆ। ਤੇ ਆਹ ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਮੁਸਲਮਾਨਾਂ ਵੇਲੇ ਦੀ ਕੋਈ ਗੱਲ ਸੁਣਾ।
ਹਾਂ।
ਉਹ ਕਹਿੰਦੀ ਵੀ ਮੁਸਲਮਾਨਾਂ ਦਾ ਮੈਨੂੰ ਦੇਖੀਆਂ ਤਾਂ ਮੈਂ ਗੱਲਾਂ ਹੈਗੀਆਂ, ਵੀ ਜਦੋਂ ਆਪਣੇ ਕੱਟ ਵੱਢ ਹੋਈ ਹੈ ਇੱਥੇ, ਛੋਟੀ ਜਿਹੀ ਸੀ ਮੈਂ, 7 8, 8 ਕੁ ਸਾਲ ਦੀ, 10 ਸਾਲ ਦੀ, ਉਹ ਵੱਧ ਤੋਂ ਵੱਧ 9 ਸਾਲ ਦੀ। ਕਹਿੰਦੀ ਇੰਨੀ ਕੁ ਸੀ ਤੇ ਮੈਨੂੰ ਪਤਾ ਜ਼ਰੂਰ ਸੀ ਵੀ ਉੱਧਰ ਮਾਰਤੇ, ਉੱਧਰ ਮਾਰਤੇ, ਤੇ ਅਸੀਂ ਤਾਂ ਡਰ ਜਾਂਦੀਆਂ ਸੀ, ਅਸੀਂ ਘਰੋਂ ਨਹੀਂ ਨਿਕਲੀਆਂ। ਵੀ ਉਦੋਂ ਐਂ ਕਹਿੰਦੇ ਵੀ ਮਾਰ ਦਿੰਦੇ ਆ, ਇੰਨਾ ਸਾਨੂੰ ਭੈ ਜਿਹਾ ਪਾਤਾ, ਅਸੀਂ ਕਹਿੰਦੀਆਂ ਘਰੋਂ ਹੀ ਨਹੀਂ ਨਿਕਲੀਆਂ।
ਇਹ ਦੋ ਤਿੰਨ ਭੈਣਾਂ ਸੀ ਕਹਿੰਦੀ ਅਸੀਂ। ਤੇ ਜਦੋਂ ਘਰੋਂ ਨੇ ਕਹਿੰਦੇ ਕਟਾ ਵੱਢ ਬਹੁਤ ਹੋਈ ਆ, ਆ ਕੇ ਜਦੋਂ ਘਰੇ ਬੰਦੇ ਗੱਲਾਂ ਕਰਦੇ ਨਾ, ਅੱਜ ਉੱਥੇ ਰੁੜੇ ਜਾਂਦੇ ਸੀ, ਆਪਣੀਆਂ ਨਹਿਰ ਕਹਿੰਦੀ ਭਰੀ ਜਾਂਦੀ ਹੁੰਦੀ ਸੀ ਆਹ ਨਹਿਰ।
ਹਾਂ ਹਾਂ, ਇਹ ਜਾਂਦੇ ਸੀ।
ਇਹਦਾ ਸਾਡਾ ਬਾਪੂ ਵੀ ਦੱਸਦੇ ਆ, ਪੁਲ ਝੜ ਜਾਂਦੀਆਂ ਸੀ ਲਾਸ਼ਾਂ ਦੇ।
ਹਾਂ, ਤੇ ਬਿਸ਼ਨ ਤਾਏ ਨੇ ਵੀ ਸਾਡੇ ਨੇ ਕੇਰਾਂ ਸੁਣਾਈ ਸੀ ਗੱਲ, ਕਹਿੰਦਾ ਜੀ ਤੇ ਮੈਂ ਜਦੋਂ ਉਹਨੂੰ ਪੁੱਛਿਆ, ਮੈਂ ਕਿਹਾ ਤਾਇਆ ਤੁਸੀਂ ਮੁਸਲਮਾਨਾਂ ਵੇਲੇ, ਉਹ ਕਹਿੰਦਾ ਵੀ ਆਪਣੇ ਨਾ ਜਦੋਂ ਆਹ ਲਾਹੌਰਾ ਸਾਹਿਬ ਕਹਿੰਦੇ ਨੇ ਮਤਲਬ ਇੱਥੇ ਆਮ ਸਾਰੇ ਕਈ ਜਾਣੇ ਜਦੋਂ ਇਹਨਾਂ ਨੇ ਮਤਲਬ ਇੱਥੇ ਲੜੇ ਡਿਉਢੀ ਕੋਲੇ, ਉਦੋਂ ਕਹਿੰਦੇ ਆਪਣੇ ਘੱਟੋ ਘੱਟ 2 ਗੱਡੇ ਭਰੇ ਉੱਥੋਂ ਭਾਈ ਸੰਗਰਾਮ ਦੀ ਡਿਉਢੀ ਕੋਲੋਂ।
ਹੂੰ ਹੂੰ। ਪਿੰਡ ਚੋਂ।
ਕਹਿੰਦਾ ਕਿ ਇੱਕ ਬੰਦਾ ਉਹਨਾਂ ਚੋਂ ਜਿਉਂਦਾ ਸੀ, ਹੋ ਸਕਦਾ ਕਹਿੰਦਾ ਉਹ ਅੱਜ ਵੀ ਜਿਉਂਦਾ ਹੋਵੇ। ਕਹਿੰਦਾ ਜਦੋਂ ਅਸੀਂ ਲੱਦੇ, ਉਹ ਮੈਨੂੰ ਹੌਲੀ ਕਿਤੇ ਕਹਿੰਦਾ ਬਿਸ਼ਨ ਮੈਂ ਜਿਉਂਦਾ ਹੈ।
ਹੂੰ
ਉਹਦੇ ਕਿਤੇ ਕੰਨ 'ਤੇ ਇੱਥੇ ਬਰਛਾ ਬੁਰਛਾ ਜਾਂ ਕਿਰਪਾਨ ਵੱਜੀ ਵੀ ਮੂਧਾ ਪਿਆ ਸੀ, ਮੈਲਾ ਨਿਕਲੀ ਜਾਂਦਾ ਸੀ। ਬਾਕੀ ਇਹਨਾਂ ਨੇ ਕਢੋ ਕਢੋ ਕੇ ਮਾਰੇ ਵੇ ਸੀ ਬੰਦਿਆਂ ਦੇ ਉੱਥੇ, ਪਤਾ ਹੀ ਕਿਹੜੇ ਮਾਰਦੇ ਸੀ ਕਿਹੜੇ ਨਹੀਂ ਮਾਰਦੇ, ਉਹਨੂੰ ਆਪਾਂ ਨੂੰ ਰੱਬ ਨੂੰ ਪਤਾ।
ਹੂੰ ਹੂੰ।
ਉਹ ਕਹਿੰਦੇ ਵੀ ਇੱਥੇ ਢੇਰ ਲੱਗਿਆ ਪਿਆ ਸੀ।
ਮੱਲੇ ਕਾ ਚੰਦ ਦੱਸਦਾ ਸੀ ਗੁਰਦੁਆਰੇ।
ਹਾਂ, ਤੇ ਉਹ ਕਹਿੰਦਾ ਬਿਸ਼ਨ ਕਹਿੰਦਾ ਤਾਇਆ ਕਹਿੰਦਾ ਜਦੋਂ ਇੱਥੇ ਫਿਰ ਲੋਹੇ ਦੇ ਪੁਲ 'ਤੇ ਲਿਆਂਦਾ ਗੱਡਾ, ਉਦੋਂ ਉਹਦੇ ਘਾਹ ਕਰਨਾ ਬਾਹਲਾ।
ਹਾਂ,
ਕਹਿੰਦਾ ਗੱਡਾ ਹੀ ਉਹੋ ਜਿਹੇ ਥਾਂ ਲਾਇਆ, ਕਹਿੰਦਾ ਮੈਂ ਹੌਲੀ ਹੌਲੀ ਸਿੱਟਦੇ ਸਿੱਟਦੇ ਜਦੋਂ ਬੁੜੇ ਸਿੱਟੀ ਗਏ, ਕਹਿੰਦਾ ਆਪਣੇ, ਕਹਿੰਦਾ ਮੈਂ ਖਿੱਚ ਕੇ ਤੈਨੂੰ ਐਂ ਕਾਹਾਂ 'ਚ ਰੇੜਤਾ। ਬਸ ਉਦੋਂ ਬਾਅਦ ਕਹਿੰਦਾ ਨਾ ਉਹ ਮੈਨੂੰ ਮੁੜ ਕੇ ਮਿਲਿਆ, ਹੋ ਸਕਦਾ ਉਹ ਬਚ ਗਿਆ ਹੋਵੇ, ਉਹਦੇ ਕੰਨ 'ਤੇ ਹੀ ਸੀ ਇਕੱਲੀ, ਸਾਰਾ ਸਰੀਰ ਉਹਦਾ ਠੀਕ ਸੀ। ਕਹਿੰਦਾ ਉਹਨੇ
ਵਿੱਚੇ ਪਾਣੀ ਦੇ ਸੜਤਾ।
ਨਹੀਂ ਨਹੀਂ, ਬਾਹਰ ਕੱਢਤਾ।
ਨਹੀਂ ਨਹੀਂ ਪਾਸੇ ਕਾਨਿਆਂ 'ਚ ਰੇੜਤਾ, ਜਿਵੇਂ ਕਾਨੇ ਹੁੰਦੇ ਸੀ, ਘਾਹ ਕਾਨੇ ਵਾਲੇ ਹੁੰਦੇ ਸੀ।
ਆਹੋ, ਬਚਾਤਾ ਉਹਨੇ
ਹਾਂ, ਉਹ ਕਹਿੰਦਾ ਮੈਂ ਬਚਾਤਾ ਰੇੜਤਾ ਮੈਲ 'ਚ ਨੂੰ, ਕਹਿੰਦਾ ਆਪ ਗਾਂਹ ਰਿੜ ਗਿਆ, ਰੱਬ ਜਾਣੇ ਕਿੱਧਰ ਭੱਜ ਗਿਆ ਕਿੱਧਰ ਨਹੀਂ। ਕਹਿੰਦਾ ਉਹਨੇ ਮੈਨੂੰ ਆਪ ਕਿਹਾ, ਕਹਿੰਦਾ ਬਿਸ਼ਨ ਮੈਂ ਜਿਉਂਦਾ, ਕਹਿੰਦਾ ਜੇ ਜਿਉਂਦਾ, ਕਹਿੰਦਾ ਮੈਂ ਆਖਿਆ ਕੋਈ ਬੇਸਾਂਸਰਾ, ਕਹਿੰਦਾ ਮੈਂ ਇੱਕ ਸਾਈਡ ਜਿਹੀ ਕਰਕੇ ਲਾ ਲਿਆ ਉਹ, ਉਹਦੇ ਕੋਲ ਮੈਂ ਖੜ੍ਹਾ ਰਿਹਾ। ਕਹਿੰਦਾ ਜਦੋਂ ਸਾਰੇ ਲੱਦੇ, ਕਹਿੰਦਾ ਮੈਂ ਚੱਕ ਕੇ ਪਾਸੇ ਲਾ ਲਿਆ। ਕਹਿੰਦਾ ਉਹ ਵੀ ਛਾਪ ਲਿਆ ਰਿਹਾ, ਮਾਂ ਦਾ ਪੁੱਤ ਨੇ ਲੱਤ ਨਹੀਂ ਹਿਲਾਈ।
ਚੰਦ ਨਾ ਜਿੱਦਾਂ ਦੱਸਦਾ ਸੀ।
ਬਹੁਤ ਕਹਿੰਦਾ ਬੁਰੀ ਹਾਲਤ ਨਾਲ ਕਹਿੰਦਾ ਬੰਦੇ ਬਾਈ ਮਾਰੇ ਉਦੋਂ, ਬਹੁਤ ਬੁਰੀ। ਤਾਇਆ ਤਾਂ ਇਹ ਦੱਸਦਾ, ਕਹਿੰਦਾ ਬਹੁਤ ਬੁਰੀ ਹਾਲਤ ਨਾਲ।
ਬਹੁਤ ਬੁਰੀ ਹਾਲਤ।
ਕਿਉਂ ਬਈ ਮੱਲੇ ਕਾ ਚੰਦ, ਮੱਲੇ ਕਾ ਚੰਦ
ਕਹਿੰਦਾ ਅਸੀਂ ਤਾਂ ਉਦੋਂ ਸਾਬ ਜਿਹੇ ਦੇ ਸੀਗੇ, ਉਹ ਤਾਂ ਨਿਆਣੇ ਵੀ ਕਾਹਦੇ ਤਕੜੇ ਸੀਗੇ।
ਹੂੰ।
ਅਤੇ ਹੁਣ 32 33 ਦਾ ਜਨਮ ਆ, ਤੂੰ 47 ਦੀ ਗੱਲ ਆ, 15 15 ਸਾਲ ਦੇ ਸੀਗੇ।
ਹਾਂ ਹਾਂ ਹਾਂ।
ਹਾਂ, ਜਾਣੀ ਇਹਨਾਂ ਨੂੰ ਪੂਰੀ ਸੁਰਤ ਆ, 15 ਸਾਲ ਦਾ ਜਵਾਕ ਪੂਰਾ ਹੁੰਦਾ ਦੜੇ ਲਾ ਜਾਂਦਾ। ਅਤੇ ਕਹਿਣ ਦਾ ਭਾਵ ਕਹਿੰਦਾ ਵੀ ਉਹਨਾਂ ਨੇ ਐਂ ਕਰਿਆ, ਉੱਧਰ ਉਹੀ ਹਾਲ, ਉੱਧਰੋਂ ਰੇਲਾਂ ਲੱਦੀਆਂ ਹੁਣ, ਇੱਧਰੋਂ ਰੇਲਾਂ ਉੱਧਰ ਨੂੰ ਲੱਦੀਆਂ ਜਾਣ। ਮਰਿਆ ਇਕੱਲਾ ਪੰਜਾਬ, ਪੰਜਾਬ ਹੀ ਵੰਡਿਆ, ਵੰਡਿਆ ਹਿੰਦੁਸਤਾਨ ਨਹੀਂ ਗਿਆ, ਵੰਡਿਆ ਪਾਕਿਸਤਾਨ ਨਹੀਂ ਗਿਆ।
ਬਸ ਪੰਜਾਬ ਹੀ ਮਰਿਆ। ਹੂੰ।
ਪਾਕਿਸਤਾਨ ਆਪਦਾ ਲੈ ਗਏ, ਹਿੰਦੁਸਤਾਨ ਵਾਲੇ ਨੇ ਆਪਦਾ ਲੈ ਲਿਆ, ਵੰਡਿਆ ਤਾਂ ਪੰਜਾਬ ਹੀ ਗਿਆ।
ਹਾਂ, ਪੰਜਾਬ ਹੀ ਮਰਿਆ।
ਪੰਜਾਬ ਹੀ ਮਰਿਆ ਦੋਨੇ ਪਾਸੇ। ਪੰਜਾਬ ਦੇ ਘੱਟੋ 10-12 ਲੱਖ ਬੰਦਾ ਮਰਿਆ ਉੱਧਰ ਅਤੇ ਇੱਧਰ।
ਮਰਿਆ।
ਅਤੇ ਪੰਜਾਬ ਤਾਂ ਰਿਹਾ ਹੀ ਕੱਖ ਨਹੀਂ ਸੀ ਪੰਜਾਬ ਦਾ ਤਾਂ।
ਹਾਂ। ਨਾ।
ਹੁਣ ਜੇ ਆਪਾਂ ਕਹਿੰਦੇ ਗੁਰੂ ਸਾਹਿਬ ਕਹਿੰਦੇ ਆ ਬਈ ਪੰਜਾਬ ਨੂੰ ਮਾਰਨ ਵਾਲਾ ਦੁਨੀਆ 'ਤੇ ਕੋਈ ਨਹੀਂ ਜੰਮਿਆ।
ਹਾਂ।
ਪੰਜਾਬ ਨੂੰ ਮਾਰਨ ਵਾਲਾ ਚਾਹੇ ਲੱਖ ਜ਼ਮੀਨਾਂ ਲੈ ਲੈਣ, ਕੁਛ ਕਰ ਲੈਣ, ਪੰਜਾਬ ਨੇ ਜਿੰਨਾ ਚਿਰ ਇਹਦੀਆਂ ਪਤਾਲ 'ਚ ਜੜ੍ਹਾਂ ਪੰਥ ਦੀਆਂ ਮੇਰੇ ਦੀਆਂ ਮਹਾਰਾਜ ਕਹਿੰਦੇ, ਅਤੇ ਇਹਨੂੰ ਕੋਈ ਮਾਰਨ ਵਾਲਾ ਜੰਮਿਆ ਨਹੀਂ ਗਾ। ਅਤੇ ਜ਼ਮੀਨਾਂ ਖੋਲ੍ਹਣ ਚਾਹੇ ਕੁਛ ਕਰ ਲੈਣ ਇਹ, ਇਹਦੇ 'ਤੇ ਗੁਰੂ ਨਾਨਕ ਦਾ ਹਲ ਵਾਹਿਆ ਧਰਤੀ 'ਤੇ, ਕਦੇ ਇਹ ਉਪਜੀ ਧਰਤੀ ਆ, ਕਦੇ ਨਹੀਂ ਇਹ ਆਲੀ ਜਾਂਦੀ ਇੱਥੋਂ, ਆਪਣਾ ਡੁੱਲਿਆ ਖੂਨ ਕਦੇ ਆਲਾ ਨਹੀਂ ਜਾਂਦਾ ਹੈ, ਚਾਹੇ ਕੁਛ ਵੀ ਕਰ ਲੈਣ।
ਹੂੰ। ਇਹ ਤਾਂ ਗੱਲ ਹੈਗੀ ਆ। ਹੂੰ ਹੂੰ।
ਚੰਦ ਮੱਲੇ ਕਾ ਦੱਸਦਾ ਸੀ, ਕਹਿੰਦਾ ਨਿਹਾਲਾ ਤੇ ਧਰਮਾ।
ਹਾਂ ਹਾਂ ਹਾਂ।
ਬਸ ਇਹਨਾਂ ਨੇ ਛੋਟੇ ਗੁਰਦੁਆਰੇ ਮੂਹਰੋਂ ਆਂਦਾ ਗੱਡਾ ਭਰਿਆ ਲਾਸ਼ਾਂ ਦਾ, ਆਂਦਾ ਪੱਟ ਤੇ ਬੈਠਾ ਧਰਮਾ, ਮੈਂ ਆਪ ਜਾਂਦਾ ਦੇਖਿਆ, ਮੈਂ ਬਾਪੂ ਨਾਲ ਦਾ ਪੱਠੇ ਲਈ ਆਉਂਦਾ ਸੀ ਆਂਦਾ।
ਹਾਂ, ਨਹੀਂ ਨਹੀਂ ਗਏ ਆਪਣੇ ਬੰਦੇ ਉਹ ਫਿਰ ਨਾ ਦੂਜਾ ਉਹਦਾ ਗੁਰਮੇਲ ਪਤਾ ਹੋਰ ਕੀ ਗੱਲ ਸੀ, ਹੁਣ ਇੰਨੀ ਨਾ ਤਾਂ ਕਬਰ ਪੱਟੀਆਂ ਜਾਣੀਆਂ ਸੀ, ਸੀ ਤਾਂ ਮੁਸਲਮਾਨ ਹੀ, ਇੰਨੀਆਂ ਕਬਰਾਂ ਵੀ ਨਹੀਂ ਸੀ।
ਉਦੋਂ ਤਾਂ ਐਂ ਕਰਿਆ ਲੋਕਾਂ ਨੂੰ। ਹਾਂ,
ਪਰ ਅਗਲਾ ਕਹਿੰਦਾ ਇਦੋਂ ਤਾਂ ਨਹਿਰ 'ਚ ਰੋੜੋ ਯਾਰ, ਆਪੇ ਗਾਂਹ ਤੁਰ ਜਾਣਗੀਆਂ, ਦੇਖੀ ਜਾਓ। ਉਹ ਗਲ ਸੜ ਜਾਂਦੀਆਂ ਸੀ, ਗਾਂਹ ਤੋਂ ਵੀ ਤੁਰੀਆਂ ਆਉਂਦੀਆਂ ਸੀ, ਇੱਥੋਂ ਵੀ ਸੜ ਦਿੰਦੇ ਸੀ।
ਗਾਂਹ ਵੀ ਪਿੰਡਾਂ ਦੀ ਸਾਰੇ ਗੜਬੜ ਸੀ ਨਾ ਉਦੋਂ।
ਹਾਂ, ਉਹ ਤਾਂ ਲਹੂ ਲੁਹਾਨ ਹੋਈ ਯਾਰ ਧਰਤੀ, ਕਹਿੰਦੇ ਐਂ ਆਉਂਦੀ ਸੀ, ਲਾਲ ਹੋਇਆ ਪਾਣੀ ਭੈਣਾ ਇੰਨਾ ਦੰਦਲਾ ਸੀ ਯਾਰ। ਵਾਹਿਗੁਰੂ ਵਾਹਿਗੁਰੂ। ਅੱਜ ਵੀ ਆਪਣੇ ਪੱਤਰਕਾਰ ਉੱਧਰ ਜਾਂਦੇ ਆ, ਉਹਨਾਂ ਨੂੰ ਮਿਲਦੇ ਆ ਆਪਣੇ ਬੰਦਿਆਂ ਨੂੰ ਉੱਧਰਲਿਆਂ ਨੂੰ, ਅਤੇ ਆਪਣੇ ਇੱਧਰੋਂ ਵੀ ਜਾ ਕੇ ਮਿਲਦੇ ਆ ਅਤੇ ਰੋਂਦੇ ਆ, ਜੱਫੋ ਜੱਫੀ ਪਾ ਕੇ ਰੋਣ ਲੱਗ ਜਾਂਦੇ ਆ।
ਰੋਣ ਲੱਗਦੇ ਆ।
ਧੀ ਮਾਂ ਨੇ ਧੀ ਨਹੀਂ ਸਿਆਣੀ, ਧੀਆਂ ਰਹਿ ਗਈਆਂ ਉੱਧਰ, ਕਈਆਂ ਦੇ ਪੁੱਤ ਰਹਿ ਗਏ, ਕੋਈ ਪਿਤਾ ਰਹਿ ਗਿਆ, ਕੋਈ ਮਾਂ ਰਹਿ ਗਈ। ਐਂ ਦੁਨੀਆਂ 'ਤੇ ਹੱਲਾ ਦੁੱਲਾ ਮੱਚ ਗਿਆ। ਜਿਹੜਾ ਜੋਰਾ ਜਰਬਾਨਾ ਸੀ ਭੋਰਾ ਕੁ, ਉਹ ਤਾਂ ਡਾਂਗ ਦੇ ਡੇਰੇ ਨਾਲ ਲੈ ਆਇਆ ਇੱਧਰ। ਜਿਹੜੇ ਵਿਚਾਰੇ ਇਕੱਲੇ ਕਹਿ ਰਹੇ ਸੀ, ਉਹ ਕਈਆਂ ਕਈਆਂ
ਉਹ ਰਹੀ।
ਕਈਆਂ ਨੇ ਮੁਸਲਮਾਨਾਂ ਵੀ ਸਾਂਭ ਲਈਆਂ ਬਹੁਤ।
ਕਈਆਂ ਬੰਦਿਆਂ ਤਾਂ ਮੁਸਲਮਾਨਾਂ ਕੁੜੀਆਂ ਨਾ, ਕੁੜੀਆਂ ਆਪਦੇ ਘਰੀਂ ਵਸਾ ਲਈਆਂ।
ਹਾਂ
ਉਥੋਂ ਦਾ ਤਾਂ
ਕਈਆਂ ਬੰਦਿਆਂ ਨੇ ਜੋਰਾ ਜਰਬੀ ਨਾਲ ਆਪਦੇ ਘਰੇ ਵਸਾ ਲਈਆਂ। ਇੱਕ ਮਿੰਟ ਰਹਿ ਅੜਕ ਜੀ ਮਾੜਾ ਜਿਹਾ। ਜੋਰਾ ਜਰਬੇ ਨਾਲ ਆਪਦੇ ਘਰੇ ਵਸਾ ਲਈਆਂ।
ਹਾਂ।
ਹਾਂ, ਅਤੇ ਉਹ ਹੁਣ ਉਹ ਰਹਿੰਦੀਆਂ ਵਿਚਾਰੀਆਂ ਕਿਤੇ, ਜਿਹਦਾ ਹੁਣ ਮਾਂ ਪਿਓ ਉੱਧਰ ਜਾ ਵੜਿਆ, ਭੈਣ ਭਰਾ ਉੱਧਰ ਜਾ ਵੜੇ, ਉਹ ਹੁਣ ਇੱਥੇ ਕਿਸੇ ਦੇ ਘਰੇ ਰਹਿਣਗੀਆਂ? ਖਬਰਾਂ ਕਿਵੇਂ ਉਹਨਾਂ ਨੇ ਸੋਟੀਆਂ ਡਾਂਗਾਂ ਨਾਲ ਰੱਖੀਆਂ ਹੋਣਗੀਆਂ।
ਹੂੰ ਹੂੰ
ਇੱਥੋਂ ਤਾਈਂ ਪੰਜਾਬ ਦਾ ਬੁਰਾ ਹਾਲ ਹੋਇਆ।
ਐਵੇਂ ਹੀ ਮਾਰੀ ਗਏ ਯਾਰ ਨੱਕਿਆਂ ਨੂੰ ਯਾਰ।
ਹਨੱਕੇ ਮਾਰੇ ਬਾਈ, ਹਨੱਕੇ ਜਮਾਂ ਮਾਰੇ। ਕਾਹਤੋਂ ਇਹ ਵੀ ਸੁਣ ਲਾ। ਇਹ ਹੁਣ ਜਿਹੜਾ ਜਿਨਾਹ ਸੀ, ਜਿਨਾਹ ਤਾਂ ਸੀਗਾ ਪਾਕਿਸਤਾਨ ਦਾ, ਆਪਣੇ ਸੀ ਆਪਣੇ ਦੂਜੇ ਆਹ ਜਵਾਹਰ ਲਾਲ ਨਹਿਰੂ ਹੋਣੀ। ਇਹਨਾਂ ਨੇ ਮੀਟਿੰਗ ਕਰੀ ਵੀ ਇਹ ਜੇ ਜਿਹੜੇ ਸੋਡੇ 'ਚ ਰਹਿ ਗਏ ਉੱਧਰ ਤੁਹਾਨੂੰ ਬਹੁਤ ਦੁਖੀ ਕਰਨਗੇ, ਇਹ 10-20 ਸਾਲ ਲੰਘਾਉਣਗੇ ਜੇ ਆਪਾਂ ਇਹਨਾਂ ਨੂੰ ਹੌਲੇ ਕਰ ਲਾਂਗੇ।
ਹੂੰ।
ਇੱਧਰ ਅਸੀਂ ਕਰਦੇ, ਉੱਧਰ ਤੁਸੀਂ। ਇਹਨਾਂ ਨੇ ਇੱਕ ਚਾਲ ਖੇਡੀ। ਚਾਲ ਖੇਡ ਕੇ ਆਪਦੇ ਬੰਦੇ ਜਿਹੜੇ ਕੋਲੇ ਸੀ ਇਹਨਾਂ ਦੇ ਰਹਿੰਦੇ 24 ਘੰਟੇ, ਜਿਹੜੇ ਇਹਨਾਂ ਦੀ ਈਨ ਮੰਨਦੇ ਸੀ, ਉਹਨਾਂ ਨੂੰ ਕਹਿੰਦਾ ਤੁਸੀਂ ਮੁਸਲਮਾਨ ਵੱਢਣੇ ਸ਼ੁਰੂ ਕਰ ਦਿਓ। ਇੱਧਰੋਂ ਇਹਨਾਂ ਨੇ ਵੱਢਣੇ ਸ਼ੁਰੂ ਕਰਤੇ, ਉੱਧਰ ਜਿਨਾਹ ਕਹਿੰਦਾ ਤੁਸੀਂ ਕਰ ਦਿਓ। ਸੀ ਤਾਂ ਮੀਟਿੰਗ ਦੋਨਾਂ ਦੀ। ਜਦੋਂ ਉੱਧਰੋਂ ਉੱਧਰ ਚੱਲ ਪਿਆ, ਉੱਧਰੋਂ ਇੱਧਰ ਚੱਲ ਪਿਆ, ਜਿਹੜੇ ਦੀਆਂ ਪੱਕੀਆਂ ਜ਼ਮੀਨਾਂ ਵੀ ਛੱਡ ਕੇ ਉਹ ਇੱਧਰ ਪੰਜਾਬ ਨੂੰ ਭੱਜੇ।
ਆ ਗਏ ਪੱਕੀਆਂ ਛੱਡ ਕੇ।
ਹਾਂ, ਜਿਹੜੇ ਹੁਣ ਜਿਵੇਂ ਆਪਾਂ ਕਹਿ ਦਈਏ ਚੱਲ ਯਾਰ ਯੂਪੀ ਰਹਿ ਪਈਏ, ਹੁਣ ਆਪਾਂ ਜਦੋਂ ਯੂਪੀ 'ਚ ਕਟਾ ਵੱਢ ਉਹ ਫਿਰ ਆਪਾਂ ਆਪਦੇ ਪੰਜਾਬ 'ਚ ਹੀ ਭੱਜਾਂਗੇ।
ਹਾਂ ਹਾਂ।
ਐਂ ਉੱਧਰ ਲੋਕ ਇੱਧਰੋਂ ਗਏ।
ਆਈ ਅੰਗਰੇਜ਼ ਕੱਢੇ ਉਦੋਂ,
ਹਾਂ, ਆਈਂ ਲੋਕ ਉੱਧਰ ਗਏ ਵੇ ਸੀ, ਫੇਰ ਮੁੜ ਕੇ ਪਿੱਛੇ ਆਏ ਅਤੇ
ਅੰਗਰੇਜ਼ ਵੀ ਆਈ ਕੱਢੇ ਆ ਭਗਤ ਸਿੰਘ ਮਗਰੇ।
ਐ ਵੀ ਇਹ ਮਰੇ ਜਾਂ ਮਰਦੀ ਨਾ।
ਇਹਨਾਂ ਦੀ ਰਜ਼ਾ ਮਰਜ਼ੀ ਨਾਲ ਹੋਇਆ ਕੰਮ ਗੌਰਮੈਂਟ।
ਹਾਂ।
ਫਿਰ ਇਹਨਾਂ ਨੇ ਇਹ ਕਿਹਾ ਵੀ ਅਸੀਂ ਤੁਹਾਡੇ ਨਾਲ ਹੈ, ਜਦੋਂ ਤੁਸੀਂ ਕਹੋਗੇ ਤੁਹਾਨੂੰ ਉਦੋਂ ਹੀ ਅਲੱਗ ਕਰ ਦਿਆਂਗੇ, ਪਰ ਅੱਜ ਆਪਾਂ ਨੌ ਮਾਸ ਦਾ ਰਿਸ਼ਤਾ, ਭਰਾ ਭਰਾ ਆਪਾਂ ਰਹੀਏ ਇਕੱਠੇ। ਚੱਲ ਆਪਣੇ ਬਜ਼ੁਰਗ ਉਹ ਮੰਨ ਗਏ।
ਹੂੰ ਹੂੰ
ਥੋੜ੍ਹੇ ਚਿਰ ਬਾਅਦ ਕਹਿੰਦੇ 5 ਸਾਲਾਂ ਬਾਅਦ ਹੀ ਲਾਲ ਬਹਾਦਰ ਨਾ ਜਵਾਹਰ ਲਾਲ ਨਹਿਰੂ ਨੇ ਦਿੱਤਾ ਭੈਣ ਨੇ ਲੈਕਚਰ ਕਿਤੇ ਇਕੱਠ ਦੇ ਵਿੱਚ।
ਹੂੰ
ਉਦੋਂ ਹੀ ਕਹਿੰਦਾ ਇਹ ਤਾਂ ਜਰਾਇਮ ਪੇਸ਼ਾ ਯਾਰ, ਇਹ ਤਾਂ ਲੜਦੇ ਫਿਰਦੇ ਲੋਕ ਆ, ਇਹ ਤਾਂ ਲੜਾਈਆਂ ਝਗੜਿਆਂ ਵਾਲੇ ਲੋਕ ਆ, ਇਹਨਾਂ ਨੂੰ ਕਾਹਦਾ ਕਾਹਦਾ ਦੇਣਾ ਪੰਜਾਬ ਅੱਡ?
ਹੂੰ।
ਕਹਿੰਦਾ ਇਹਨੂੰ ਐਂ ਰੱਖੋ ਡਾਂਗ ਥੱਲੇ ਕਰਕੇ।
ਨਾ ਡਾਂਗ ਥੱਲੇ ਲੋਟ ਰਹਿਣਗੇ।
ਡਾਂਗ ਥੱਲੇ ਇਹ ਲੋਟ ਰਹਿਣਗੇ। ਕਹਿੰਦੇ ਕਟਾਵਟ ਕਰਦੇ ਆ ਬਹੁਤ, ਕਹਿੰਦਾ ਇਹ ਲੜਾਕੇ ਲੋਕ ਆ। ਆਪਾਂ ਨੂੰ ਤਾਂ ਇੱਥੋਂ ਤਾਈਂ ਗਿਣਤਾ ਇਹਨਾਂ ਨੇ ਘੱਟ ਕਰਕੇ। ਅੱਜ ਵੀ ਜਿਹੜੀ ਆ ਡਾਂਗ ਫਿਰਦੀ ਆ, ਜੇ ਹੁਣ ਤੂੰ ਕਹਿੰਦਾ ਉਹ ਮੁੰਡਾ ਮਾਰਿਆ, ਜਿਹੜਾ ਉਹ ਮੁੰਡਾ ਮਾਰਿਆ ਉੱਥੇ, ਹੁਣ ਉਹ ਕੋਈ ਉਹ 'ਤੇ ਦੋਸ਼ ਨਹੀਂ ਨਿਕਲਿਆ।
ਹਾਂ, ਘੱਟ।
ਕਿਉਂ ਮਾਰਿਆ? ਆਈਲੈਟ ਪੜ੍ਹਾਉਂਦਾ ਸੀ, ਅੱਗੇ ਵਧਾਉਂਦਾ ਸੀ ਸ਼ਕਤੀ, ਉਹ ਠੋਕਿਆ। ਜਿਹੜੀ ਸੈਂਟਰ ਆ, ਇਹ ਇਹਨਾਂ ਨਾਲ ਮੁੱਖ ਮੰਤਰੀਆਂ ਨਾਲ ਰਲ ਕੇ ਕਾਰਜ ਕਰਨੇ ਆ ਵੀ ਜਿਹੜਾ ਚੰਗਾ ਮੁੰਡਾ ਚੁਣ ਦੇ ਵਿੱਚੋਂ ਬਸ। ਹੁਣ ਪੁਲਿਸ ਆ, ਪੁਲਿਸ ਮਾਰੀ ਜਾਂਦੀ ਆ, ਪੁਲਿਸ ਦੱਸਦੀ ਮੈਨੂੰ, ਪੁਲਿਸ ਨੂੰ ਕਹਿੰਦਾ ਕੌਣ ਆ ਵੀ ਤੂੰ ਮਾਰ? ਪੁਲਿਸ ਦੀ ਆਸਤੀ ਹੈ ਕੋਈ ਬੰਦਾ ਮਾਰ ਕੇ ਸੁੱਟ ਦੇਵੇ?
ਨਾ ਨਾ, ਕੋਈ ਹੱਕ ਨਹੀਂ ਹੈਗੀ।
ਤੇ ਹਾਂ, ਕਿੰਨੇ ਮੁੰਡੇ ਮਾਰਤੇ ਅੱਜ?
ਪੁਲਿਸ ਤਾਂ ਕੋਈ ਗੇੜਾ ਨਹੀਂ ਮਾਰ ਸਕਦੀ ਪਿੰਡ ਦੇ।
30 ਮੁੰਡੇ ਤਾਂ ਉਹ ਕਹਿੰਦੇ ਆਪਣੀ ਲਿਖਤ ਚ ਆਉਂਦੇ ਆ 30 ਮੁੰਡੇ। ਕੋ ਤਾਂ 30 ਤਾਂ ਇਹਨਾਂ ਨੇ ਪੁਲਿਸ ਨੇ ਮਾਰਤੇ ਕੁੱਟ ਕੇ, ਬਾਕੀ ਜਿਹੜੇ ਇਹਦੇ ਨਾਲ ਓਵਰਡੋਜ਼ ਨਾਲ ਮਰਦੇ ਆ ਨਸ਼ਾ ਖਾ ਕੇ, ਉਹ ਕਿੰਨੇ ਮਰਦੇ ਆ।
ਹੂੰ
ਉਹ ਕਹਿੰਦੇ ਲੋਕੋ ਸਾਨੂੰ ਤੁਸੀਂ ਆ ਇਸ ਤਰ੍ਹਾਂ, ਪੁਲਿਸ ਨੂੰ ਕਹਿੰਦੇ ਇਸ ਤਰ੍ਹਾਂ ਮਾਰਨ ਨਾਲੋਂ ਉਹ ਸਾਨੂੰ ਤਾਂ ਤੁਸੀਂ ਨਸ਼ੇ ਦੇ ਦੇ ਕੇ ਪਹਿਲਾਂ ਹੀ ਮਾਰੀ ਜਾਂਦੇ ਆ।
ਹੂੰ
ਆਹ ਸਾਡੇ ਤੇ ਬਦੰਤ ਕਾਹ ਤੋਂ ਕਰਦੇ ਆ ਹੁਣ? ਕੀ ਤੁਹਾਡਾ ਅਸੀਂ ਚੱਕ ਲਿਆ ਯਾਰ?
ਹੂੰ
ਜਿੰਦੇ ਤੁਹਾਡੇ ਜੰਗ ਯੁੱਧ ਲੱਗ ਗਏ ਨਾ ਕਿਤੇ ਬਾਹਰਲੀ ਬਾਦਸ਼ਾਹੀ ਨਾਲ, ਤੇ ਪਤਾ ਕਹਿੰਦੇ ਤੁਹਾਨੂੰ ਉੱਦੇ ਲੱਗਣਾ ਵੀ ਸਿੱਖ ਕੌਮ ਹੁੰਦੀ ਕੀ ਆ।
ਹੂੰ।
ਇੱਕ ਉਹ ਦੇਖਿਆ ਖਬਰ, ਜਿਹੜਾ ਕਿੱਥੋਂ ਦਾ ਵਾ, ਉਹ ਸੂਬੇ ਦਾ ਰਿਟਾਇਰ ਹੋਇਆ ਹੋਇਆ ਸੀਗਾ।
ਹਾਂ
ਉਹ ਨਾ ਮਤਲਬ ਉਹ ਰਿਟਾਇਰ ਹੋ ਗਿਆ, ਉਹ ਮਤਲਬ ਪਿੰਡ 'ਚ ਖਰੀਚਾ ਕਰਦੀ ਆ ਯਾਰ ਉਹ।
ਹਾਂ,
ਉਹਨਾਂ ਚੰਗੇ ਮੁੰਡਿਆਂ ਨਾਲ ਰਲ ਕੇ ਜਿਹੜੇ ਸਹੀ ਸੀ, ਉਹ ਕਹਿੰਦਾ ਵੀ ਆਪਾਂ ਆਪਣੇ ਪਿੰਡ 'ਚ ਨਸ਼ਾ ਵਿਕਣੋਂ ਜਿਹੜੇ ਪੀਂਦੇ ਆ, ਆਪਾਂ ਉਹਨਾਂ ਦਾ ਛੁਡਵਾਉਣਾ।
ਆਪਾਂ ਉਹਨਾਂ ਨਾਲ ਛਡਾਉਣਾ।
ਹਾਂ, ਉਹਦੇ ਭੈਣ ਚੋਦ ਲੱਤਾਂ ਹੀ ਭੰਨ ਦਿੱਤੀਆਂ।
ਹਾਂ, ਲੱਤਾਂ ਹੀ ਭੰਨਤੀਆਂ ਮੈਂ ਕਿਹਾ।
ਲੱਤਾਂ ਹੀ ਬੰਦੇ ਮੁੰਡੇ ਕਿਹੜੇ ਆ ਸੀਗਾ।
ਹਾਂ,
ਤੇ ਦੂਜੇ ਜਿਹੜੇ ਮੁੰਡੇ ਮੂਹਰੇ ਲੱਗੇ ਹੋਏ ਸੀ, ਉਹਨਾਂ ਨੂੰ ਪੁਲਿਸ ਧਮਕੀ ਦਿੰਦੀ ਹੈ।
ਉਹਨਾਂ ਨੂੰ ਪੁਲਿਸ ਧਮਕੀਆਂ ਦਿੰਦੀ ਆ।
ਲੈ,
ਪੁਲਿਸ ਕਹਿੰਦੀ ਤੁਸੀਂ ਇਉਂ ਕਹੋ ਪਿੰਡਾਂ ਵਾਲੇ ਲੋਕ ਵੀ ਸਾਡੇ ਨਸ਼ਾ ਹੈ ਨਹੀਂ।
ਹਾਂ ਹਾਂ, ਸਾਡੇ ਨਸ਼ਾ ਹੈ ਨਹੀਂ।
ਜੇ ਤੁਸੀਂ ਕਹੋ ਨਾ ਵੀ ਆ ਕੇ ਫੜੋ ਨਸ਼ੇ ਵਾਲਿਆਂ ਨੂੰ, ਤੇ ਡਾਂਗ ਅਸੀਂ ਫਿਰਾਂਗੇ ਤੁਹਾਡੇ ਤੇ। ਹੁਣ ਤੂੰ ਰਿਪੋਰਟ ਦੇਣ ਉੱਠ ਜੀ, ਜੀ ਸਾਡੇ ਪਿੰਡੋਂ ਨਸ਼ਾ ਵੇਚੀ ਜਾਂਦੇ ਆ ਆ ਕੇ ਡੋਡੇ ਜਾਂ ਫਲਾਨਾ, ਤੈਨੂੰ ਉੱਥੇ ਹੀ ਬਹਾ ਲੈਣਗੇ, ਕਹਿਣਗੇ ਬਹਿ ਜਾ ਇੱਥੇ। ਹੋ ਸਕਦਾ ਤੈਨੂੰ ਦੂਜੇ ਤੀਜੇ ਦਿਨ ਫੜ ਕੇ ਹੀ ਲੈ ਜਾਣ। ਉਹ ਕਹਿੰਦੇ ਤੁਸੀਂ ਆ ਕੇ ਇਉਂ ਕਹੋ ਵੀ ਅਸੀਂ ਤਾਂ ਵੀ ਸੌਖੇ ਆ, ਸਾਡੇ ਨਹੀਂ ਕੋਈ ਵੇਚਦਾ।
ਹੂੰ।
ਜਿਹੜੇ ਪਿੰਡ 'ਚ ਚੰਗੇ ਮੁੰਡੇ ਬਣੇ ਹੋਏ ਸੀ ਨਾ ਸਰਪੰਚ ਤੇ।
ਆਹ ਨਾਮ ਨਾਲ ਮੱਤੀ ਦੇ।
ਹਾਂ, ਜਦ ਆਹ ਇੱਕ ਫੌਜੀ ਆ, ਉਹੀ ਜਿਹੜੀ ਤੂੰ ਗੱਲ ਕਰਦਾ, ਉਹ ਫੌਜੀ ਦੀ ਵੀ ਲੱਤ ਤੋੜੀ ਆ।
ਹਾਂ ਹਾਂ ਹਾਂ।
ਉਹਦੀ ਲੱਤ, ਉਹ ਕਹਿੰਦਾ ਮੇਰੀਆਂ ਜਿਹੜੀਆਂ ਲੱਤਾਂ ਦੀਆਂ ਹੱਡੀਆਂ ਸੀ ਨਾ, ਮਗਰੋਂ ਚੱਕ ਕੇ ਲਗਾਏ ਆ ਲੋਕ ਉੱਥੋਂ, ਇਸ ਤਰ੍ਹਾਂ ਭੰਨੀ ਭੈਣੀ ਲੱਤ।
ਹੋਰ ਉਹ ਤਾਂ ਉੱਠਣ ਜੋਗਾ ਨਹੀਂ ਛੱਡਿਆ ਉਹਨਾਂ ਨੇ ਯਾਰ।
ਹਾਂ
ਇੱਕ ਨੇ ਫਿਰ ਉਸੇ ਪਿੰਡ ਦੇ ਮੁੰਡੇ ਨੇ ਲਿਖ ਕੇ ਲਾਤਾ ਪਿੰਡ 'ਚ ਵੀ ਸਾਡਾ ਪਿੰਡ ਬਕਾਊ ਆ। ਜੇ ਯਾਰ ਅਸੀਂ ਐਂ ਹੀ ਮਰਨਾ, ਕੁੱਟ ਖਾ ਕੇ ਹੀ ਮਰਨਾ, ਨਸ਼ਾ ਬਕਾ ਕੇ ਹੀ ਮਰਨਾ, ਕਹਿੰਦੇ ਫਿਰ ਅਸੀਂ ਪਿੰਡ ਛੱਡ ਜਾਂਦੇ ਯਾਰ, ਕਿਤੇ ਬੀਕਾਨੇਰ 'ਚ ਉੱਠ ਜਾਂਦੇ ਹਾਂ ਉੱਧਰ। ਉਹ ਉਹਨਾਂ ਨੂੰ ਉਹ ਮੁੰਡੇ ਨੂੰ ਧਮਕੀਆਂ, ਕਹਿੰਦਾ ਤੂੰ ਇਹ ਲਿਖਿਆ ਕਿਉਂ? ਉਹ ਕਹਿੰਦਾ ਯਾਰ ਨਾ ਤਾਂ ਤੁਸੀਂ ਸਾਡਾ ਖਹਿੜਾ ਦੂਜੇ ਲੋਟ ਛੱਡਦੇ ਆ, ਜੇ ਤੁਹਾਨੂੰ ਰਿਪੋਰਟ ਦਿੰਦੇ ਆ ਵੀ ਸਾਡੇ ਪਿੰਡ ਪੁਲਿਸ ਡੋਡੇ ਵੇਚਦੇ ਆ ਕੋਈ, ਫਿਰ ਆਪਣੇ ਮਤਲਬ ਆਹ ਚਿੱਟਾ ਵੇਚਦੇ ਆ, ਅਤੇ ਤੁਸੀਂ ਉਹ ਨਹੀਂ ਸਾਡੀ ਸ਼ਿਕਾਇਤ ਗਿਣਦੇ।
ਹਾਂ, ਚਿੱਟਾ ਵੇਚਦੇ ਆ।
ਜੇ ਅਸੀਂ ਹੁਣ ਆਏ ਆਪਦੇ ਪਿੰਡ 'ਚ ਤਾਂ ਤੁਹਾਨੂੰ ਤਾਂ ਅਸੀਂ ਕੁਛ ਨਹੀਂ ਕਿਹਾ ਸੀ, ਆਪਦੇ ਪਿੰਡ ਨੂੰ ਹੀ ਕਿਹਾ ਵੀ ਬਕਾਊ ਆ ਸਾਡਾ, ਵੀ ਅਸੀਂ ਰਹਿਣ ਦਿੰਦੇ ਹਾਂ ਫਿਰ ਜੋ ਸਾਡੇ ਮੁੰਡੇ ਹੀ ਮਾਰਨੇ ਆ।
ਹਾਂ ਹਾਂ।
ਨਾਲੇ ਸਾਡੇ ਲੱਤਾਂ ਤੋੜਤੀਆਂ ਯਾਰ ਸਾਡੇ ਫੌਜੀ ਦੀਆਂ, ਕਹਿੰਦਾ ਕੌਂਦਾ ਨੌਜਵਾਨ ਸੀ ਸਾਡਾ ਉਹ ਹੈਂ, ਉਹਦਾ ਹਾਲ ਕੀ ਤੁਸੀਂ ਕਰਤਾ, ਉਹੀ ਕਮਾਊ ਬੰਦਾ ਸੀ।
ਆ ਯਾਰ ਫੋਨ ਤੇ ਹੁਣ ਖਬਰ ਬਹੁਤ ਮੁੰਡਾ ਜਿਹਾ ਇੱਕ ਦਿੰਦਾ ਵਾ, ਉਹ ਕਹਿੰਦਾ ਵੀ ਆਪ ਹੀ ਸਿਆਣੇ ਬਣ ਜਾਓ,
ਆਪਾਂ ਆਪ ਹੀ ਬਣੋ ਬਾਈ।
ਨਸ਼ਾ ਤਾਂ ਇਹਨਾਂ ਨੇ ਹੋਰ ਵਧਾਉਣਾ ਇਦੂ ਵੀ।
ਇਹਨਾਂ ਨੇ ਤਾਂ ਘਰ ਘਰ ਦੇ ਮੂਹਰੇ ਇੱਕ ਇੱਕ ਸਿਪਾਹੀ ਤੇ ਇੱਕ ਇੱਕ ਪੁਲਿਸ ਵਾਲਾ ਖੜਿਆ ਕਰੂ, ਇੱਕ ਆਪਣਾ ਫੌਜ ਦਾ, ਇੱਕ ਸਿਪਾਹੀ ਤੇਰੇ ਹਰ ਇੱਕ ਘਰ ਦੇ ਮੂਹਰੇ।
ਤੁਹਾਡੇ ਵੀਡੀਓ ਉਹਨਾਂ ਨੇ ਬੰਦ ਕਰਨੇ ਆ ਪਿੰਡ 'ਚ।
ਅੱਜ ਦੀ ਮੇਰੀ ਗੱਲ ਯਾਦ ਰੱਖਣੀ, ਆਪਾਂ ਵੀ ਇਹ ਦੇਖ ਲੈਣਾ, ਦੇਖ ਲੈਣਾ ਆਪਾਂ ਇਹ ਹਾਲ।
ਹੂੰ
ਇੱਕ ਸਿਪਾਹੀ ਤੇ ਇੱਕ ਫੌਜੀ ਤੇਰੇ ਘਰ ਦੇ ਹਰੇਕ ਦੇ ਪਿੰਡ ਦੇ ਵਿੱਚ ਇਕੱਲੇ ਇਕੱਲੇ ਦੇ ਘਰ ਚ ਲਾਉਣਗੇ।
ਇੰਨਾ ਗੱਡਾ ਹੋਰ ਆ ਗਿਆ ਨੇੜੋ ਨੇੜੇ ਫਿਰ।
ਇਹਨਾਂ ਨੇ ਜਦੋਂ ਜ਼ਮੀਨਾਂ ਲਈਆਂ ਨਾ ਆਪਣੀਆਂ, ਸੋ ਡਾਂਗ ਨਾ ਲੈਣੀਆਂ। ਭਗਵੰਤ ਮਾਨ ਇੱਕ ਦਿਨ ਕਰ ਗਿਆ ਇਹ ਸਾਰੀ ਕਾਰਵਾਈ ਇਕੱਠ ਕਰਕੇ, ਉਹਨਾਂ ਨੂੰ ਕਹਿੰਦਾ ਵੀ ਪੈਲੀ ਲਊ ਮੈਂ, ਸਰਕਾਰ ਲਊਗੀ, ਪੈਲੀ ਲੈ ਕੇ ਤੁਹਾਨੂੰ ਪੈਸੇ ਅਸੀਂ ਦੇਵਾਂਗੇ ਜਦੋਂ ਇਹ ਆਬਾਦ ਹੋ ਗਈ ਉਦੋਂ ਪੈਸੇ ਦੇ।
ਹੂੰ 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 ਹੂੰ।
ਆਬਾਦ ਤਾਂ 10 ਸਾਲ ਨਾ ਹੋਵੇ, 20 ਸਾਲ, ਕਿੰਨੇ ਚਿਰ ਦੀਆਂ ਕਲੋਨੀਆਂ ਪਈਆਂ ਕੱਟੀਆਂ।
ਹਾਂ, ਇਹ ਤਾਂ ਗੱਲ ਹੈਗੀ।
ਉਹ ਕਹਿੰਦੇ ਫਿਰ ਉਹਦੇ ਵਿੱਚੋਂ ਤੁਹਾਨੂੰ 2000 ਦਾ ਗਜ ਦਾ ਇੱਕ ਪਲਾਟ ਦੇਵਾਂਗੇ, ਇੱਕ ਤੁਹਾਨੂੰ 100 ਗਜ ਦੀ ਦੇਵਾਂਗੇ, ਉਹਦੇ ਵਿੱਚ ਰਹਿਣ ਬਹਿਣ ਵਾਲੀ ਚੀਜ਼ ਜਗ੍ਹਾ ਵੀ ਉਹ ਤੁਹਾਨੂੰ ਉਹ ਦੇਵਾਂਗੇ, ਉਹ ਤੁਹਾਡਾ ਕਰੋੜਾਂ ਅਰਬਾਂ ਦਾ। ਲੈ ਦੱਸ, ਉਹ ਵਿਕੇ ਕਿ ਨਾ, ਉਹ ਕੀ ਪਤਾ ਕਦੋਂ ਬਣਾਉਣਗੇ, ਕਦੋਂ ਆਪਾਂ ਨੂੰ ਮਿਲੂ, ਪੈਲੀਆਂ ਅੱਜ ਲੈ ਲੈਣੀਆਂ।
ਉਹ ਕੀ ਤਾਂ ਕਦੋਂ ਹੋਣਾ ਕਰੋੜਾਂ ਰੁਪਏ।
ਉਹ ਕਹਿੰਦੇ ਅਸੀਂ ਕੀ ਕਰਾਂਗੇ, 2-2 ਕਿੱਲੇ ਵਾਲੇ ਕਹਿੰਦੇ ਅਸੀਂ ਰੋਟੀ ਖਾਂਦੇ ਹਾਂ ਇਹ ਤੋਂ, ਅਸੀਂ ਕੀ ਕਰਾਂਗੇ ਇਹ ਫਿਰ ਪੈਲੀ ਤੁਹਾਨੂੰ ਦੇ ਕੇ।
ਹੂੰ।
ਗੌਰਮੈਂਟ ਸਾਨੂੰ ਪੈਸੇ ਦੇਵੇ ਕਿ ਨਾ ਦੇਵੇ, ਪੁਲਿਸ ਸਾਡੀ ਨਹੀਂ ਸੁਣਦੀ, ਅਦਾਲਤ ਸਾਡੀ ਨਹੀਂ ਸੁਣਦੀ, SDM ਵੱਡੇ ਅਫਸਰ ਸਾਡੀ ਨਹੀਂ ਸੁਣਦੇ, ਅਤੇ ਸ਼ਿਕਾਇਤ ਕਿਹਦੇ ਕੋਲ ਲਾਵਾਂਗੇ ਜਾ ਕੇ ਅਸੀਂ ਵੀ ਸਾਡੀ ਪੈਲੀ ਦੇ ਪੈਸੇ ਨਹੀਂ ਦਿੰਦੇ?
ਗੱਲ ਹਾਂ
ਦੱਸੋ ਸਾਨੂੰ। ਆਪਣੇ ਬੰਦੇ ਆਹ ਗੱਲਾਂ ਕਰੀ ਜਾਂਦੇ ਆ, ਉਹ ਇਹਨਾਂ ਨੂੰ ਕਿਸਾਨ ਯੂਨੀਅਨ ਵਾਲੇ 'ਤੇ ਕਿਉਂ ਵਰਦੇ ਆ, ਹੁਣ ਪੈਂਦੀਆਂ ਡਾਂਗਾਂ, ਉਹ ਇਹਨਾਂ ਨੂੰ ਡਰਾਉਂਦੇ ਵੀ ਨਾ ਲਾਓ ਧਰਨਾ, ਜੇ ਧਰਨਾ ਲਾਓਗੇ ਤਾਂ ਲੋਕ ਚੁਕੰਨੇ ਹੁੰਦੇ ਆ, ਲੋਕਾਂ ਨੂੰ ਅਸੀਂ ਵੜਿਆ ਕੇ ਲੈਣੀ ਹੈ,
ਹਾਂ, ਵੀ ਲੋਕਾਂ ਨੂੰ ਪਤਾ ਲੱਗਦਾ ਇਹ ਗੱਲ ਦਾ।
ਪਤਾ ਨਾ ਲੱਗੇ। ਹਾਂ ਵੀ ਤੁਸੀਂ ਤੋਂ ਧਰਨਾ ਲਾਉਂਦੇ ਆ ਕੇ ਲੈਕਚਰ ਕਰਦੇ ਆ, ਲੋਕ ਸੁਣਦੇ ਆ। ਹੁਣ YouTube ਦਾ ਮਤਲਬ ਮਸਲਾ ਵਾ, ਹਰੇਕ ਦੇ ਘਰੇ ਜਾਂਦੀ ਖਬਰ
ਹਾਂ
ਵੀ ਨਾ ਕਰੋ ਇਹ ਕੰਮ। ਹੁਣ ਐਸ ਕਰਕੇ ਆਪਣੇ ਬਾਈ ਡਾਂਗ ਪੰਜਾਬ 'ਚ ਖੜਕੀ ਜਾਂਦੀ ਆ। ਆਪਾਂ ਤਾਂ ਕਹਿੰਦੇ ਬਾਈ ਸਿਆਣਾ ਜਿਹੜਾ ਬੰਦਾ ਕਿਵੇਂ ਆ, ਹਾਂ
ਜਾ ਚੱਕ ਲੈ ਉੱਥੇ ਦੇ ਦੇਣੀ ਜਾ।
ਕੀ ਲੈਣਾ?
ਲੱਸੀ ਲੈ ਕੇ ਜਾਣੀ।
ਅੱਛਾ ਅੱਛਾ,
ਚਾਹ ਪੀ ਲਓ।
ਚਾਹ ਮੈਂ ਪਿਆਇਆ ਅੱਗੇ ਇਹਨਾਂ ਨੂੰ।
ਪਈ ਆ ਜੀ।
ਅਤੇ ਕਹਿਣ ਦਾ ਭਾਵ ਵੀ ਬਾਈ ਆਪਦਾ ਜਿਹਨੇ ਡੋਡੇ ਖਾਂਦਾ, ਡੋਡੇ ਮਿਲਦੇ ਆ, ਮਿਲੀ ਜਾਂਦੇ ਆ, ਖਾਈ ਚੱਲੋ। ਗੋਲੀ ਛੱਕਾ ਮਿਲਦਾ ਉਹ ਖਾਈ ਚੱਲੋ। ਕਿਸੇ ਦਾ ਨਾ ਕਿਸੇ ਨੂੰ ਨਜਾਇਜ਼ ਕਹੋ, ਨਾ ਕਿਸੇ ਨਾਲ ਬਾਈ ਲੜੋ। ਆਪਾਂ ਤਾਂ ਕਹਿੰਦੇ ਜਿਹੜਾ ਸਿਆਣਾ ਬੰਦਾ ਅੱਡੇ 'ਤੇ ਹੀ ਨਾ ਜਾਵੇ, ਨਾ ਆਪਦਾ ਘਰੇ ਬੈਠਾ।
ਹਾਂ, ਵਧੀਆ।
ਇੱਥੇ ਆ ਜਾਂਦੇ ਆ ਸੁੱਖ 20 ਗੁਣੇ ਸੌਖੇ ਆ ਯਾਰ ਇੱਥੇ।
ਹੂੰ
ਕਿਸੇ ਨਾਲ ਕੋਈ ਲੜਾਈ ਝਗੜਾ ਤਾਂ ਨਹੀਂ ਹੈ, ਕਿਸੇ ਦੀ ਨਿੰਦਿਆ ਤਾਂ ਨਹੀਂ ਕਰਦੇ, ਕਿਸੇ ਦੀ ਚੁਗਲੀ ਨਹੀਂ ਕਰਦੇ ਹੈਂ।
ਹੂੰ।
ਇੱਥੇ ਰਹਿੰਦੇ, ਆਪਦਾ ਟਾਈਮ ਪਾਸ ਕਰਕੇ ਘਰੇ ਉੱਠ ਜਾਂਦੇ ਹਾਂ। ਅਤੇ ਪਿੰਡ ਫਿਰਾਂਗੇ ਅਤੇ 20 ਗੱਲਾਂ ਕਰਾਂਗੇ, ਕਿਸੇ ਦੀ ਹਾਂ ਹਾਂ 'ਚ ਕਹਿ ਤਾ, ਕਿਸੇ ਦੀ ਨਾ 'ਚ ਨਾ ਕਹਿ ਤੀ, ਉਦੋਂ ਹੀ ਲਈ ਆ ਕੇ ਭੈਣਾ ਪੁਲਿਸ ਖੜ੍ਹੀ।
ਆਥਣ ਨੂੰ
ਹੁਣ ਕੋਈ ਨਹੀਂ ਪੁੱਛਦਾ, ਹੁਣ ਕਿਸੇ ਸਰਪੰਚ ਸਰਪੰਚ ਦੀ ਨਹੀਂ ਪੁੱਗਦੀ ਹੁਣ ਇੱਥੇ ਭੈਂਦਣੀ। ਮੇਰੇ ਸਾਲੇ ਜਦੋਂ ਠੋਕਣ ਲੱਗਦੇ, ਹੁਣ ਆਹ ਮੁੰਡਾ ਕਹੇ ਜਾ ਯਾਰ ਪੂਰਾ ਚੋਟੀ ਦਾ ਨੌਜਵਾਨ ਓਏ, ਇਕੱਲਾ ਮੁੰਡਾ ਤਿੰਨਾਂ ਘਰਾਂ 'ਚ ਠੋਕ ਕੇ ਰੱਖਤਾ ਭੈਣ ਚੋਦ ਨੇ, ਬਰਬਾਦੀ ਠਾਤੀ।
ਨਹੀਂ ਪਊ।
ਕੋਈ ਉਹਦੇ ਉੱਤੇ ਨਿਕਲਿਆ ਨਹੀਂ ਗਾ ਵੀ ਇਹ ਬੰਦਾ ਨਜਾਇਜ਼ ਕਰਦਾ ਸੀ।
ਇੱਕ ਤਾਂ ਬਾਈ ਜਦੋਂ ਸੰਤ ਜਰਨੈਲ ਸਿੰਘ ਹੋਰੀ ਕਹਿੰਦੇ ਸੀ, ਕਹਿੰਦੇ ਅਸਲਾ ਦਿਓ ਕੁੜੀਆਂ ਨੂੰ ਜਵਾਕਾਂ ਨੂੰ।
ਹਾਂ, ਉਹ ਤਾਂ ਕਹਿੰਦੇ ਬਈ ਘਰ ਘਰ ਅਸਲਾ ਰੱਖੋ, ਘਰ ਘਰ ਤੁਹਾਨੂੰ ਲੋੜ ਪੈਣੀ ਆ, ਪੈਣੀ ਵੀ ਹੈਗੀ ਆ।
ਹਾਂ।
ਪੈਣੀ ਉੱਦੇ ਆ ਜਿੱਦੇ ਆਪਾਂ ਨੂੰ ਸਿੱਧੇ ਲੁੱਟ ਚੁੰਬੜੇ, ਉਹਦੇ ਪੈਣੀਆਂ, ਉਹਦੇ ਪਟਾਕੇ ਪੈਣਗੇ।
ਹੂੰ।
ਫਿਰ ਜਿਹਦੇ ਕੋਲੇ ਹੋਊ ਅਸਲਾ ਉਹ ਚਲਾ ਲਊਗਾ, ਨਹੀਂ ਦੂਜਾ ਜਿਵੇਂ ਉਹ ਗਲ 'ਚ ਟਾਇਰ ਪਾਏ ਨਾ ਦਿੱਲੀ, ਐਂ ਪੈਣੇ ਆ। ਅਸਲੇ ਵਾਲੇ ਬਚ ਗਏ ਉਦੋਂ।
ਆ ਉਦੋਂ ਵੀ ਅਸਲੇ ਵਾਲੇ ਬਚ ਗਏ।
ਹਾਂ, ਉਦੋਂ ਵੀ ਅਸਲੇ ਵਾਲੇ ਹੀ ਬਚੇ। ਹੋਰ ਸੁਣਾ ਫਿਰ ਮੰਦਰਾ ਕੋਈ ਨਵੀਂ ਤਾਜੀ?
ਬਸ ਠੀਕ ਆ ਬਾਈ, ਨਵੀਂ ਆ ਬਸ ਝੋਨਾ ਝਾਨਾ ਲਾਉਣ ਦੀ ਤਿਆਰੀਆਂ ਕਰਦੇ ਆ।
ਠੀਕ ਆ, ਬਾਹਤੀ ਪੈਲੀ ਸਾਰੀ?
ਹਾਂ ਹਾਂ,
ਠੀਕ ਆ। ਤੂੰ ਗੁਰਮੇਲ ਕਿਹਨੂੰ ਦੇਤੀ ਮਾਮਲੇ ਤੇ ਪੈਲੀ? ਉਸੇ ਨਹੀਂ ਦੇਤੀ?
ਜੈਲ ਦੇ ਮੁੰਡੇ ਕੋਲੇ।
ਜੈਲ ਦੇ ਕੋਲੇ। ਆਹੋ, ਮੈਂ ਵੀ ਹਰਮਨ ਨਹੀਂ ਦੇਤੀ।
ਵਧੀਆ ਬਾਈ।
ਚੱਲ ਕੋਈ ਨਹੀਂ, ਆਪਦੇ ਆ ਖਾ ਲੈਣਗੇ ਤਾਂ ਕੀ ਆ ਯਾਰ।
ਬਾਈ ਆਓ ਹਾਂ
ਹਾਂ, ਆਪਾਂ ਨੂੰ ਬਥੇਰਾ ਮਹਾਰਾਜ ਦਾ ਦਿੱਤਾ, ਵਧੀਆ ਮੌਜ ਕਰਦੇ ਆ।
ਬਾਈ ਜੀ, ਉਹਨੂੰ ਦਿਓਗੇ ਪੈਲੀ ਕਿਸੇ ਪਾਸੇ ਹੋਰ ਨਾ ਜਾਊਗਾ, ਖੇਤ 'ਚ ਕੰਮ ਕਰੂਗਾ।
ਆਪਦੇ ਆਪਦੇ ਘਰੇ ਤਾਂ ਟਿਕਣਗੇ।
ਹਾਂ
ਗੱਲ ਤਾਂ ਇਹ ਹੁੰਦੀ ਆ, ਮਾਮਲਾ ਤਾਂ ਆਪਾਂ ਹੋਰ ਤੋਂ ਵੀ ਲੈਣਾ ਹੀ ਆ, ਇਹਨਾਂ ਤੋਂ ਵੀ ਲੈਣਾ, ਵੱਧ ਦੇ ਦੂਗਾ, ਹੋਰ ਕੀ ਆ।
ਹਾਂ, 2000 ਵੱਧ ਦੇ ਦੂਗਾ। ਹਾਂ, 5000 ਵੱਧ ਦੇ ਦੂ ਸਾਰੀ ਪੈਲੀ ਮਾਰ।
ਹਾਂ,
5000 ਦਾ ਕੀ ਆ, ਮਹਾਰਾਜ ਤੰਦਰੁਸਤੀ ਰੱਖੇ।
ਤੰਦਰੁਸਤੀ ਰੱਖੇ ਆ।
ਹੁਣ ਸੜਕ ਬਣ ਜਾਣੀ ਤੇਰੀ, ਸਕੂਟਰੀ ਉੱਥੇ ਹੀ ਖੜੇ ਦੀ ਮਾਂ ਦੀਆਂ ਜਾ ਕੇ ਹਨਾ।
ਹਾਂ,
ਕੀ ਪਤਾ ਦਾਤੇ ਦੇ ਘਰ ਦਾ
ਕਿਵੇਂ ਆ? ਕੀ ਕਰਦੇ ਆ? ਵੱਟਾਂ ਵੱਢ ਕੇ ਆਏ ਆ?
ਹਾਂਜੀ ਹਾਂਜੀ। ਮੈਂ ਤਾਂ ਮੈਨੂੰ ਫੇਰ ਚਾਹੀਦੀ ਹੈ। ਚਾਹ ਪੀ ਲਓ। ਨਾ ਬਸ ਬਸ। ਪਾ ਦੇ ਇਹਨਾਂ ਲੱਸੀ ਇੱਕ ਬਾਲਟੀ।
ਕੀ ਕਰਕੇ ਆਏ ਆ?
ਵੱਟਾਂ ਘੜ ਕੇ ਆਏ ਆ ਤੇ ਆਹਾ
ਅੱਛਾ, ਚਾਰਜਰ ਕੰਮ ਦਾ ਮਗਰਲਾ।
ਮਗਰਲਾ ਹੈਗਾ ਫਾਲੇ ਦਾ ਮੁੰਡਾ,
ਮੂੰਹ ਲਾ ਬਚਨ ਦਾ।
ਮੂਹਰਲਾ ਹੈਗਾ ਚਰਨਜੀਤ ਦਾ। ਇਹ ਵੀ ਐਂ ਯਾਰ ਐਂ ਤੁਰਿਆ ਫਿਰਦਾ ਕੰਜਰ ਦਾ ਇਹ। ਮੈਂ ਤਾਂ ਇੱਥੇ ਦੇਣਾ ਉਹਨਾਂ ਨੇ, ਇਹਦਾ ਹੀ ਕਰੇ ਹੁੰਦਾ।
ਜਾਂ ਇਹਨਾਂ ਨਾਲ ਫਿਰਦਾ ਹੁੰਦਾ ਜਾਂ ਉਹ ਸੰਤੇ ਕੇ ਮੁੰਡੇ ਨਾਲ ਫਿਰਦਾ ਹੁੰਦਾ।
ਮੈਨੂੰ ਮੈਂ ਤਾਂ ਉਹਨਾਂ ਨੇ ਟਰੈਕਟਰ ਟਰੂਟਰ ਜਿਹਾ ਚਲਾਈ ਜਾਂਦਾ ਮਾੜਾ ਮੋਟਾ।
ਉਹੀ ਫਿਰਦਾ ਹੁੰਦਾ ਸੌਰ ਦਾ, ਇਹਨੂੰ ਵੀ ਪੱਕਾ ਲੱਗ ਜੂਗਾ।
ਆਹ ਵੀ ਸੁਰਦੇ ਜਦੋਂ ਟਰੈਕਟਰ ਟਰੂਟਰ ਹੀ ਚਲਾਈ ਜਾ। ਹੁਣ ਇਹਦੇ ਨਾਲ ਵੱਟਾਂ ਕਢਾਉਂਦਾ ਗਿਆ।
ਚੰਗਾ ਡਰਾਈਵਰ 6-700 ਰੁਪਏ 700 ਲੈਂਦਾ ਹੁਣ।
ਹੈਂ,
6-700 ਰੁਪਏ ਲੈਂਦਾ ਚੰਗਾ ਡਰਾਈਵਰ।
ਤੇ ਹੋਰ ਲੈਂਦਾ ਬਾਈ ਲੈਂਦਾ। ਹੁਣ ਸਾਧੂ ਵਧੀਆ ਆਪਦੀ ਤੋਰੀ ਜਾਂਦਾ, ਤੋਰੀ ਫੁਲਕਾ।
ਆਪਦਾ ਮੌਜ ਨਾਲ ਰੋਟੀ ਪਾਣੀ ਖਾਈ ਜਾਂਦਾ ਨਾਲੇ ਵਧੀਆ।
ਨਾ ਯਾਰ, ਇਹਨਾਂ ਦਾ ਵੀ ਘਰਦਿਆਂ ਨੂੰ ਕੰਮ ਹੁੰਦਾ ਉਹਦਾ।
ਬਹੁਤ ਫਰਕ ਹੁੰਦਾ।